ਤੇ ਜੰਗੀ ਸਮਾਨ ਇਸਤੇਮਾਲ ਕੀਤਾ ਜਾਂਦਾ ਸੀ। ਤੇ ਹਾਂਜੀ, ਇਹ ਜਿਹੜੀਆਂ ਗੰਨਾਂ ਵਗੈਰਾ ਨੇ, ਇਹ ਸਿੱਖ ਦੌਰ ਦੀਆਂ ਸਤਾਰਾਂ ਸੌ ਨੜਿੰਨਵੇਂ ਤੋਂ ਲੈ ਕੇ ਅਠਾਰਾਂ ਸੌ ਉਣਤਾਲੀ ਤੱਕ ਇਸਤੇਮਾਲ ਹੁੰਦੀਆਂ ਰਹੀਆਂ ਨੇ।
ਅੰਗਰੇਜ਼ ਦੇ ਟਾਈਮ ਦੇ।
ਅਠਾਰਾਂ ਸੌ ਉਣਚਾਸ ਤੱਕ ਇਹ ਵਾਲੀਆਂ ਇਸਤੇਮਾਲ, ਤੋੜਦਾਰ ਕਹਿੰਦੇ ਨੇ। ਤੇ ਇਹ ਵੀ ਇੱਕ ਗੱਲ ਬੜੀ ਜ਼ਬਰਦਸਤ, ਇਹ ਨਾ ਸਾਰੀਆਂ ਇਸਤੇਮਾਲ ਹੋਈਆਂ ਚੀਜ਼ਾਂ ਨੇ। ਅਗਰ ਤੁਸੀਂ ਦੇਖੋਗੇ ਨਾ ਤੇ ਇਹ ਇਹਨਾਂ ਤੇ ਨਾ ਸਟੱਫ ਕੀਤਾ ਗਿਆ ਸੀ, ਕੈਮੀਕਲ ਲਾਇਆ ਹੈ, ਮਤਲਬ ਇਹਨਾਂ ਨੇ ਸਦੀਆਂ ਤੱਕ ਇਸ ਤਰ੍ਹਾਂ ਹੀ ਰਹਿਣਾ, ਉੱਤੇ ਬਲੱਡ, ਖੂਨ ਵਗੈਰਾ ਹਜੇ ਵੀ ਲੱਗਾ ਹੈ। ਤੇ ਇਹ ਉਸ ਅੱਜ ਕੱਲ੍ਹ ਆਪਾਂ ਜਿਵੇਂ ਗੂਗਲ ਇਸਤੇਮਾਲ ਕਰ ਲਿਆ, ਫਲੇਅਰ ਗਨ ਇਸਤੇਮਾਲ ਹੁੰਦੀ, ਇਹ ਇੱਕ ਹਰ ਇੱਕ ਕਾਫਲੇ ਦੇ ਨਾਲ ਹੁੰਦੀ ਹੈ, ਆਰਮੀ ਦੇ ਹਰ ਬੰਦੇ ਕੋਲ ਰੱਖੀ ਜਾਂਦੀ ਹੈ ਆਪਣੀ ਕਿੱਟ ਦੇ ਵਿੱਚ। ਇਹਦਾ ਫਾਇਰ ਕਰਨ ਦੇ ਅੱਗ ਬਾਹਰ ਨਿਕਲੇ ਜੀ, ਕੋਈ ਦੂਸਰਾ ਫਾਇਰ ਕਰਦਾ, ਲੋਕੇਸ਼ਨ ਪਤਾ ਚੱਲ ਜਾਂਦੀ ਹੈ। ਇਹ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦਾ ਸਿੱਖ ਬੈਂਡ ਇਹਨੂੰ ਕਹਿੰਦੇ ਨੇ, ਨਗਾਰੇ ਵਗੈਰਾ ਇਹ ਵਜਾ ਕੇ welcome ਕਰਦੇ ਸੀ ਜਾਂ ਕੋਈ ਜੰਗ ਦੀ ਅਨਾਉਂਸਮੈਂਟ ਕਰਦੇ ਸੀ। ਇਹ ਵਾਲੇ ਇਹ ਨਗਾਰੇ ਜਿਹੜੇ ਤੁਸੀਂ ਦੇਖ ਰਹੇ, ਇਹ ਸਿੱਖ ਦੌਰ ਦੇ ਨੇ। ਇਹ ਸਤਾਰਾਂ ਸੌ ਨੜਿੰਨਵੇਂ ਤੋਂ ਲੈ ਕੇ ਅਠਾਰਾਂ ਸੌ ਉਣਤਾਲੀ ਤੱਕ ਇਹ ਇਸਤੇਮਾਲ ਹੁੰਦੇ ਰਹੇ ਨੇ। ਇਹ ਕਿਰਪਾਨਾਂ ਵਗੈਰਾ ਨੇ, ਲੇਕਿਨ ਇਹ ਇਰਾਨੀਅਨ ਆਰਟ ਦੀਆਂ ਨੇ, ਇਹ ਇਰਾਨੀਅਨ ਆਰਟ ਦੀਆਂ ਚੀਜ਼ਾਂ ਨੇ, ਬਰਛੇ ਵਗੈਰਾ, ਨੇਜ਼ੇ ਵਗੈਰਾ। ਇਹ ਬ- ਮ- ਮੰਜਨੀਕ ਦਾ ਗੋਲਾ, ਇਹਨਾਂ ਦੀਵਾਰਾਂ ਤੋੜਨ ਵਾਸਤੇ ਜਾਂ ਦਰ- ਦੋ ਦਰਵਾਜ਼ੇ, ਮਤਲਬ ਕਹਿ ਲਓ ਦੋ- ਦਰਵਾਜ਼ਾ ਵਗੈਰਾ ਲਗਾਉਣ ਵਾਸਤੇ। ਇਹ ਗੱਲ ਆ ਗਈ ਹੈ, ਲੇਕਿਨ ਇਹ ਅੰਗਰੇਜ਼ ਦੌਰ ਦੇ ਅੰਦਰ ਇਸਤੇਮਾਲ ਹੋਈ ਹੈ। ਇਹ ਕਹਿ ਲਓ ਤੁਸੀਂ ਅਠਾਰਾਂ ਸੌ ਉਣਚਾਸ ਤੋਂ ਲੈ ਕੇ ਤੇ ਉੱਨੀ ਸੌ ਪੈਂਤੀ ਤੱਕ ਇਹ ਇਸਤੇਮਾਲ ਹੁੰਦੀ ਹੈ, ਜਦੋਂ ਅੰਗਰੇਜ਼ ਇੱਥੇ ਰਹੇ ਨੇ ਇਸ ਕਿਲੇ ਵਿੱਚ। ਇਹ ਫਿਰ ਸਿੱਖ ਦੌਰ ਦੀ ਤਲਵਾਰ ਆ ਗਈ। ਇਹ ਸਤਾਰਾਂ ਸੌ ਨੜਿੰਨਵੇਂ ਤੋਂ ਲੈ ਕੇ ਅਠਾਰਾਂ ਸੌ ਉਣਚਾਸ ਤੱਕ ਇਹ ਵਾਲੀ ਇਸਤੇਮਾਲ ਹੁੰਦੀ ਹੈ, ਬੱਚਿਆਂ ਦੀ ਵੀ, ਵੱਡਿਆਂ ਦੀ ਨੇ, ਸਾਰਿਆਂ ਦੀ। ਇਹ ਤੀਰ ਕਮਾਨ ਨੇ, ਇਹ ਵੀ ਸਿੱਖ ਦੌਰ ਦੇ ਇਸਤੇਮਾਲ ਕੀਤੇ ਗਏ। ਸਤਾਰਾਂ ਸੌ ਨੜਿੰਨਵੇਂ ਤੋਂ ਲੈ ਕੇ ਅਠਾਰਾਂ ਸੌ ਤਰਤਾਲੀ ਤੱਕ ਇਹ ਯੂਜ਼ ਹੁੰਦੇ ਰਹੇ ਨੇ। ਇਹ ਛੋਟਾ ਜਿਹੜਾ ਐਰੋ ਵੇਖਦੇ ਜੇ, ਅੱਗੇ ਕੋਈ ਹਰਬਲ ਵਗੈਰਾ ਲਾਈ ਜਾਂਦੀ, ਜਿੱਥੇ ਲੱਗਦਾ ਸੀ ਪੂਰੀ ਬੋਡੀ 'ਤੇ ਜ਼ਹਿਰ ਫੈਲ ਜਾਂਦਾ ਸੀ ਜਾਂ ਵਾਇਰਸ ਫੈਲ ਜਾਂਦਾ ਸੀ। ਇਹ ਜਿਹੜਾ ਤੁਸੀਂ ਫਲੈਟ ਦੇਖ ਰਹੇ ਹੋ, ਇਹ ਅੱਗ ਵਗੈਰਾ ਲਾਉਣ ਵਾਸਤੇ ਆ। ਇਹ ਉਹ, ਅ, ਮਤਲਬ ਘੋੜੇ ਨੂੰ ਮਾਰਨ ਵਾਸਤੇ, ਹਾਥੀ ਨੂੰ ਗਿਰਾਉਣ ਵਾਸਤੇ, ਊਂਟ ਨੂੰ ਗਿਰਾਉਣ ਵਾਸਤੇ ਇਹ ਇਸਤੇਮਾਲ ਕੀਤੇ ਜਾਂਦੇ ਸੀ। ਹਾਂਜੀ, ਉਹ ਹੈ, ਠੀਕ ਹੈ। ਉਹ ਅੰਦਰ ਥੋੜਾ ਕਲੀਅਰ ਹੋ ਜਾਏ। ਬਹੁਤ ਸੌਰੀ ਸੌਰੀ। ਇਹ ਉਹ ਮਤਲਬ ਗੰਨ ਦੇ ਅੱਗੇ ਲੱਗਾ ਹੁੰਦਾ, ਇਹ ਮਤਲਬ ਬਰਛੇ ਦੇ ਤੌਰ ਤੇ ਇਸਤੇਮਾਲ ਕਰਨ ਵਾਸਤੇ। ਹਾਂ, ਉੱਤੇ ਵੀ ਪਏ ਨੇ। ਇਹ ਸਿੱਖ ਗੈਲਰੀ ਜਿੱਥੇ ਤੁਸੀਂ ਵਿਜ਼ਿਟ ਕਰ ਰਹੇ ਹੋ। ਕੁਝ ਚੀਜ਼ਾਂ ਉਹ ਮੁਗਲਾਂ ਦੀਆਂ ਮਿਲੀਆਂ ਸੀ ਨਾ, ਫਿਰ ਉਹਨਾਂ ਨੇ ਕਿਹਾ ਯਾਰ ਇਹ ਵੀ ਨਾਲ ਰੱਖ ਲਈਏ।
ਇਹ ਕੀ?
ਇਹ ਮਹਾਰਾਜਾ ਰਣਜੀਤ ਸਿੰਘ
ਅੰਦ- ਅੰਦਰੋਂ ਕੋ ਸਵਾਰੀ ਵੇਖ ਲਓ ਫਿਰ ਆ ਜਾਓ। ਹਾਂ, ਉਹ ਰਸ਼ ਖਤਮ ਕੀਤਾ ਨਾ।
ਬਾਕੀ ਫਰੇਮ ਵਗੈਰਾ ਜਿਹੜਾ ਨਾ ਅੰਗਰੇਜ਼ ਦੌਰ ਦੇ ਅੰਦਰ ਲਵਾਇਆ ਗਿਆ ਸੀ ਤੇ ਇਹ ਹਵੇਲੀ ਦੇ ਅੰਦਰੋਂ ਹੀ ਮਿਲੀ ਤੇ ਇੱਥੇ ਹੀ ਇਹਨੂੰ ਲਾ ਦਿੱਤਾ ਗਿਆ। ਤੇ ਇਹ ਜਦੋਂ ਸਿੱਖ ਰਾਜ ਦੇ ਗੱਦਾਰਾਂ ਨਾਲ ਖ- ਮਿਲ ਕੇ ਅੰਗਰੇਜ਼ਾਂ ਨੇ ਖਤਮ ਕੀਤਾ, ਇਹ ਤਸਵੀਰਾਂ ਨੇ ਮੁਲਤਾਨ ਸ਼ਹਿਰ ਦੀ, ਫਿਰੋਜ਼ ਸ਼ਹਿਰ ਦੀ, ਕਸੂਰ ਸ਼ਹਿਰ ਦੀ। ਮਤਲਬ ਕਿ ਦੋ ਤਿੰਨ ਸਾਲਾਂ 'ਚ ਮੁਕੰਮਲ ਜਿਹੜਾ ਨਾ ਉਹਨਾਂ ਨੇ ਕ- ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ। ਉਹ ਐਡੀ ਹੈਵੀ ਮਸ਼ੀਨਰੀ ਲਿਆਏ, ਮਤਲਬ ਕਹਿ ਲਓ ਕਿ ਤੁਸੀਂ ਨਾ ਤੋਪਾਂ ਲਿਆਏ ਵੱਡੀਆਂ ਵੱਡੀਆਂ, ਉਹਦੇ ਨਾਲ ਕਿਲੇ ਦੀਆਂ ਦੀਵਾਰਾਂ ਮਤਲਬ ਉਹਨਾਂ ਨੇ ਡੇਗੀਆਂ। ਇਹ ਹਰ ਸ਼ਹਿਰ ਦੀ, ਗੁਜਰਾਤ ਦੀ, ਆਪਣੇ ਜਿੰਨੇ ਵੀ ਮਤਲਬ ਜਿੱਥੇ ਜਿੱਥੇ ਗਏ ਨਾ ਪੰਜਾਬ ਨੂੰ, ਜਦੋਂ ਇਹਨਾਂ ਨੇ ਆ ਕੇ ਸ਼ਿਕਸਤ ਦਿੱਤੀ, ਉਹ ਤਸਵੀਰਾਂ ਦਿਖਾਈਆਂ ਗਈਆਂ ਨੇ। ਹਾਂਜੀ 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 ਇਹ ਜਿੰਨੀਆਂ ਵੀ ਚੀਜ਼ਾਂ ਪਈਆਂ ਨੇ, ਉਹ ਮਹਾਰਾਜਾ ਰਣਜੀਤ ਸਿੰਘ ਦੀ ਕਿਰਪਾਨ, ਜਿੰਨੀਆਂ ਵੀ ਸਾਰੀਆਂ ਚੀਜ਼ਾਂ ਪਈਆਂ ਨੇ ਓਰੀਜਨਲ ਨੇ।
ਇਹਨਾਂ ਨੂੰ ਕੋਈ ਚੇਂਜ ਨਹੀਂ ਕੀਤਾ ਗਿਆ ਤੇ ਇਹ ਡੈੱਡ ਬੋਡੀ ਮਤਲਬ ਇਹਨੂੰ ਸਟਫ ਕੀਤਾ ਗਿਆ।
ਬਹੁਤ ਅੱਛਾ।
ਹਾਂਜੀ, ਇਹ ਸਟਫ ਕੀਤਾ ਗਿਆ ਡੈੱਡ ਬੋਡੀ। ਅੱਛਾ ਜੀ, ਇਹ ਬੇਸਿਕਲੀ ਇਹਦੀਆਂ ਦੋ ਤਿੰਨ ਕਹਾਣੀਆਂ ਨੇ। ਇਹ ਸਾਨੂੰ ਅੱਜ ਕੱਲ੍ਹ ਜਿਸ ਤਰ੍ਹਾਂ ਕਹਿ ਲਓ ਨਾ ਤੁਸੀਂ, ਇਹ ਉਸ ਜ਼ਮਾਨੇ ਦੀ ਨਾ ਫੋਰਚੂਨਰ ਜੇ, ਮਤਲਬ ਕਿ ਮਹਾਰਾਜਾ ਰਣਜੀਤ ਸਿੰਘ ਨੇ ਇਹਨੂੰ ਬਚਾਉਣ ਵਾਸਤੇ ਇਹਨੇ ਇੱਕ ਬੁਰਜ ਤੋਂ ਵੀ ਛਲਾਂਗ ਲਾ ਲਈ। ਇਹਦੀਆਂ ਲੱਤ- ਲੱਤਾਂ ਵੈਸੇ ਕਦੀ ਟੁੱਟ ਗਈਆਂ ਸੀ, ਟੰਗਾਂ ਦੀਆਂ ਟੁੱਟੀਆਂ ਹੋਈਆਂ ਨੇ, ਇਹ ਰਿਪੇਅਰ ਕੀਤੀਆਂ ਨੇ ਇਹ ਵਾਲੀਆਂ, ਇਹ ਜੋੜ ਰਿਪੇਅਰ ਕੀਤਾ, ਲੇਕਿਨ ਡੈਥ ਹੋ ਗਈ, ਫਿਰ ਇਹਨੂੰ ਸਟਫ ਕੀਤਾ ਗਿਆ। ਪਿਛਲੀ ਸਾਈਡ ਤੋਂ ਨਾ ਅੰਦਰੋਂ ਮਟੀਰੀਅਲ ਕੱਢ ਲਿਆ, ਡੈੱਡ ਬੋਡੀ ਹੈ।
ਇਹਦਾ ਨਾਂ ਕੀ ਸੀ?
ਸਰ, ਇਹਦਾ ਨਾਂ ਲੈਲਾ ਹੈ।
ਲੈਲਾ, ਅੱਛਾ, ਠੀਕ।
ਹਾਂਜੀ, ਇਹਦੇ ਪਿੱਛੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਹਜ਼ਾਰ ਤੋਂ ਉੱਤੇ ਆਦਮੀ ਆਰਮੀ ਜਿਹੜੀ ਨਾ ਉਹ ਸ਼ਹੀਦ ਕਰਵਾ ਦਿੱਤੀ ਸੀ ਇਹਨੂੰ ਹਾਸਲ ਕਰਨ ਵਾਸਤੇ। ਫਿਰ ਉਹਨਾਂ ਨੇ ਕਿਹਾ ਮਹਾਰਾਜਾ ਨੇ ਨਹੀਂ ਬਾਜ਼ ਆਣਾ ਤੇ ਪੰਜਾਬੀ ਤੇ ਪਠਾਨ ਤੇ ਇਹ ਇਹ ਨਹੀਂ ਬਾਜ਼ ਆਣਾ। ਫਿਰ ਉਹਨਾਂ ਨੂੰ ਗਿਫਟ ਕਰਕੇ ਨਾ ਤੇ ਇਹਨਾਂ ਨੇ ਫਿਰ ਪਸ਼ਾਵਰ, ਮਤਲਬ ਕਿ ਅਫਗਾਨਿਸਤਾਨ ਤੋਂ ਇਹ ਇਹਦੇ ਉੱਤੇ ਬਹਿ ਕੇ ਪ- ਪਸ਼ਾਵਰ ਮਨਸੇਰਾ ਜਿਹੜਾ ਇਹਨੇ ਫਤਹ ਕੀਤਾ ਸੀ, ਜਿਹੜਾ ਹੁਣ ਮਤਲਬ ਕਿ ਖੈਬਰ ਪਖਤੂਨਖਵਾ ਦਾ, ਪੰਜਾਬ ਦਾ, ਲੇਕਿਨ ਅਫਗਾਨਿਸਤਾਨ ਦਾ ਪਹਿਲੇ ਉਹ ਹਿੱਸਾ ਸੀ। ਮਤਲਬ ਇਸਲਾਮਾਬਾਦ ਤੋਂ ਅੱਗੇ ਦਾ ਜਿਹੜਾ ਏਰੀਆ ਨਾ, ਉਹ ਮਤਲਬ ਇਹ ਹੈਗਾ ਐਬਟਾਬਾਦ, ਮਨਸੇਰਾ, ਪਸ਼ੌਰਾ ਸਿੰਘ ਦੇ ਨਾਮ ਤੋਂ, ਇਹ ਸਾਰਾ ਅਫਗਾਨਿਸਤਾਨ ਦਾ ਹਿੱਸਾ ਸੀ। ਉਹਨੇ ਫਿਰ ਮਹਾਰਾਜਾ ਨੇ ਇਹਦੇ ਤੇ ਬੈਠ ਕੇ ਉਹ ਫਤਹ ਕੀਤਾ ਸਾਰਾ। ਤੇ ਇਹ ਜੀ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੀਆਂ ਵੱਡੀਆਂ ਗੰਨਾਂ ਨੇ, ਪੰਜਾਬੀ ਵਿੱਚ ਆਪਾਂ ਕਹਿੰਦੇ ਨਾ ਉਹ ਕਿਸੇ ਦੇ ਕੰਧੇ ਤੇ ਰੱਖ ਕੇ ਚਲਾ ਦੇਣੀ ਹੈ, ਇਹ ਉਹ ਵਾਲੀ ਹੈਗੀ ਜੀ।
ਇੱਕ ਇੱਕ ਮਿੰਟ ਹਾਂਜੀ।
ਇਹ ਬਾਹਰ ਆਪਾਂ ਡਿਫੈਂਸ ਵਾਲ ਵੇਖਣ ਜਿੰਦੀ ਵਿੱਥ ਜਿਹੜੀ ਨਾ ਦਸ ਫੁੱਟ ਹੈਗੀ ਹੈ, ਮਤਲਬ ਕਿ ਚੌੜੀ ਹੈ, ਉੱਥੇ ਇਹ ਵਾਲੀਆਂ ਇਸਤੇਮਾਲ ਕੀਤੀ ਜਾਂਦੀਆਂ ਸੀ। ਤੇ ਇਹ ਨਾ ਅਸੀਂ ਕਈ ਤਸਵੀਰਾਂ ਵਿੱਚ ਵੀ ਤੁਹਾਨੂੰ ਵਿਖਾਵਾਂਗੇ।
ਅੱਛਾ, ਇਹ ਇਹ ਦੂਜੇ ਬੰਦੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਸੀ।
ਹਾਂਜੀ, ਇਹ ਇੱਕ ਬੰਦਾ ਨਹੀਂ, ਬੜੀ ਕਾਫੀ ਵਜ਼ਨੀ ਜੀ ਸਰਦਾਰ ਜੀ, ਇਹ ਕਾਫੀ ਵਜ਼ਨੀ ਹੈ, ਮਤਲਬ ਕਿ ਇਹਦਾ ਨਾ ਕਾਫੀ weight ਹੈ, ਮਤਲਬ ਇਸ ਤਰ੍ਹਾਂ ਨਹੀਂ ਲੱਗ ਰਹੀ ਇਹ, ਮਤਲਬ ਕਿ ਨਿੱਗਰ ਲੋਹਾ ਜਿਹਨੂੰ ਆਪਾਂ ਕਹਿੰਦੇ ਨਾ, ਬਹੁਤ ਮੋਟੀ ਚਾਦਰ ਇਹਦੀ।
ਹੂੰ ਹੂੰ ਦੋ, ਅੱਛਾ, ਦੋ ਬ-
ਹਾਂਜੀ, ਬਹੁਤ ਮੋਟੀ ਚਾਦਰ ਜੇ, ਕਮ ਸੇ ਕਮ ਨਾ ਇਹਦੀ ਹਾਫ ਇੰਚ ਜਿਹੜੀ ਨਾ ਮੋਟੀ ਚਾਦਰ ਜਿਹੜੀ ਆ ਸਾਈਡਾਂ ਨੇ ਇਹ ਨਾਲੀ ਦੀਆਂ।
ਅੱਛਾ ਅੱਛਾ।
ਤੇ ਇਹ ਤੁਹਾਨੂੰ ਨਾ ਕਈ ਤਸਵੀਰਾਂ ਵਿੱਚ ਮਿਲਣਗੀਆਂ, ਲੋਕ ਆਰਮੀ ਨੇ ਚੁੱਕੀਆਂ ਹੁੰਦੀਆਂ ਨੇ, ਮਹਾਰਾਜਾ ਦੇ ਨਾਲ ਜਿਹੜੀ ਆਰਮੀ ਚੱਲਦੀ ਨਾ, ਇਹ ਉਹਨਾਂ ਦੇ ਨਾਲ ਹੁੰਦੀਆਂ ਨੇ।
ਹੂੰ ਅੱਛਾ।
ਚਲਿਏ ਜੀ ਅੱਗੇ। ਹਾਂਜੀ, ਠੀਕ ਹੈ ਸਾਹਿਬ, ਮਿਹਰਬਾਨੀ। ਅੰਗਰੇਜ਼ ਦੌਰ ਦੇ ਅੰਦਰ ਇਸਤੇਮਾਲ ਕੀਤੇ ਨੇ ਇਹ ਵਾਲੇ।
ਹੂੰ
ਹਾਂਜੀ, ਇਹ ਅੰਗਰੇਜ਼ ਦੌਰ ਦੇ ਅੰਦਰ ਨਾ ਇਸਤੇਮਾਲ ਹੁੰਦੀਆਂ ਰਹੀਆਂ ਨੇ।
ਅੱਛਾ।
ਹਾਂਜੀ, ਇਹ ਮਤਲਬ ਉਹਨਾਂ ਦੇ ਜ਼ਮਾਨੇ ਦੀਆਂ। ਇਹਨੂੰ ਟੋਪੀ ਵਾਲਾ ਤਮਾਚਾ ਕਹਿੰਦੇ ਆ ਅਸੀਂ। ਤੇ ਇਹ ਵੀ ਇਹ ਵੀ ਨੇ ਫਰੰਟ ਕਵਰ ਹੈ, ਇਹ ਗਲਾ- ਹੱਥ ਤੇ ਪਾਉਣ ਵਾਸਤੇ ਨੇ। ਹਾਂਜੀ, ਇਹ ਆਰਮਰ ਹੀ ਨੇ ਸਾਰੇ ਇਹ ਨਾ, ਮਤਲਬ ਕਿ ਆਪਣੇ ਚੈਸਟ ਬੋਡੀ ਨੂੰ ਸੇਵ ਕਰਨ ਵਾਸਤੇ। ਹਾਂਜੀ, ਉਹ ਜਿਹੜਾ ਜਿਵੇਂ ਆਪਾਂ ਗਲਵਸ ਪਾਉਂਦੇ ਆ, ਐਸੇ ਤੇ ਪਾਉਣ ਵਾਸਤੇ ਆ। ਤੇ ਹਾਂਜੀ, ਬਿਲਕੁਲ ਬਿਲਕੁਲ, ਜਿਹਦੇ ਤੇ ਉਹ ਨਿਸ਼ਾਨ ਬਣਿਆ ਨਾ, ਉਹ ਅੰਗਰੇਜ਼ਾਂ ਦੇ ਉਹ ਨਿਸ਼ਾਨ ਬਣਿਆ ਜੀ। ਨਾਲੇ ਉਹਨਾਂ ਦੀ ਤਲਵਾਰ ਫਲੈਟ ਹੈ, ਆਪਣੀ ਜਿਹੜੀ ਹੈ ਨਾ ਮਤਲਬ ਮੁਸਲਮਾਨਾਂ ਦੀ ਤੇ।
ਨਹੀਂ, ਆ ਜਿਹੜੇ ਮੋਹਰੇ ਪਾਉਂਦੇ ਇਹਨੂੰ ਸੰਜੋਗ ਹੁੰਦੇ ਹੁੰਦੇ ਸੀ, ਅਸੀਂ ਪੜ੍ਹਦੇ ਸੀ ਨਾ।
ਹਾਂਜੀ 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 ਹਾਂਜੀ।
ਹਾਂ, ਸੰਜੋਗ ਕਹਿੰਦੇ ਹੁੰਦੇ ਸੀ ਆਪਾਂ ਜਦੋਂ ਗਏ ਕਵਚ।
ਤੇ ਇਹ ਜੀ ਇਹ ਪਠਾਨੀ ਛੁਰੇ ਨੇ ਅਫਗਾਨਿਸਤਾਨ ਦੇ ਵਿੱਚ ਯੂਜ਼ ਕਰਦੇ ਨੇ। ਇਹ ਬਚਣ ਵਾਸਤੇ ਨੇ, ਲਾਟੇ ਕੱਢਣ ਵਾਸਤੇ।
ਤੇ ਅੱਜ ਆਪਾਂ ਵੇਖਾਂਗੇ ਬਾਕੀ ਆਇਲ ਪੇਂਟਿੰਗਾਂ ਤੁਸੀਂ ਬੜੇ ਮਿਊਜ਼ੀਅਮਾਂ 'ਚ ਦੇਖਿਆ ਹੋਣਗੀਆਂ। ਉਹ ਜਿਹੜਾ ਟਾਵਰ ਵੱਡਾ ਨਜ਼ਰ ਆ ਰਿਹਾ ਨਾ, ਉੱਥੋਂ ਲੈ ਕੇ ਤੇ ਬਾਦਸ਼ਾਹੀ ਮਸਜਿਦ, ਗੁਰਦੁਆਰੇ ਦੇ ਨਾਲ ਨਾਲ ਸਾਰਾ ਕਿਲ੍ਹਾ ਹੀ ਹੈ। ਓਕੇ ਜੀ, ਇਹ ਇੱਕ ਸੌ ਵੀਹ ਕਮਰਿਆਂ ਦਾ ਮਹਿਲ ਹੈ ਜਿੱਥੇ ਅਕਬਰ ਦੀ ਗ੍ਰੇਟ ਨੇ ਆ ਕੇ ਆਪਣੀ ਫੈਮਿਲੀ ਨੂੰ ਰੱਖਿਆ। ਸਾਹਮਣੇ ਜਿਹੜੀ ਪੈਲਸ ਨਜ਼ਰ ਆ ਰਿਹਾ, ਇਹ ਜੋਧਾ ਅਕਬਰ ਰਹਿੰਦੀ ਸੀ। ਤੇ ਫਿਰ ਇਹ ਬੱਤੀ ਫੁਹਾਰੇ ਲੱਗੇ ਹੋਏ ਨੇ, ਉਹ ਵਾਟਰ ਟੈਂਕ ਸੀ। ਇੱਥੇ ਉਹਨਾਂ ਦਾ ਮਤਲਬ ਮਤਲਬ ਡਾਂਸ ਵਗੈਰਾ ਜਿਹੜਾ ਉਸ ਤੋਂ ਦੇ ਅੰਦਰ ਖਾਣਾ ਸ਼ਾਣਾ ਖਾਂਦੇ ਸੀ ਬੈਠ ਕੇ।
ਹਾਂਜੀ।
ਹਾਂਜੀ ਹਾਂਜੀ, ਇਹ ਕਹਿ ਲਓ।
ਮੁਜਰਾ ਹੁੰਦਾ ਸੀ ਨਾ।
ਤੇ ਜਿਹੜੀ ਸਾਹਮਣੇ ਖੁਆਬਗਾਹ ਨਜ਼ਰ ਆ ਰਹੀ ਹੈ, ਜਹਾਂਗੀਰ ਦੀ ਖੁਆਬਗਾਹ ਹੈ। ਹਾਂਜੀ, ਉਹ ਸਾਹਮਣੇ ਉਹ ਸਾਹਮਣੇ ਸੈਂਟਰਲ ਬਿਲਡਿੰਗ ਤੇ ਉਹ ਜਿਹੜੀ ਸੈਂਟਰਲ ਬਿਲਡਿੰਗ ਨਜ਼ਰ ਆ ਰਹੀ ਹੈ, ਉਹ ਦਲੀਪ ਸਿੰਘ ਦੀ ਬਰਥ ਪਲੇਸ ਹੈ।
ਕਿਹੜੀ ਜੀ?
ਉਹ ਸੈਂਟਰ 'ਚ ਨਜ਼ਰ ਆ ਰਹੀ ਜਿੱਥੇ ਡੋਮ ਬਣੇ ਹੋਏ।
ਅੱਛਾ ਅੱਛਾ।
ਹਾਂਜੀ,
ਛੋਟੇ, ਹਾਂ।
ਠੀਕ ਹੈ, ਆਇਓ ਆਇਓ। ਓਕੇ ਓਕੇ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਆਇਲ ਪੇਂਟਿੰਗ ਹੈ ਓਰੀਜਨਲ। ਤੇ ਇਹ ਮਹਾਰਾਜਾ ਰਣਜੀਤ ਸਿੰਘ ਦੇ ਇੱਕ ਦਰਬਾਰ ਦੀ ਫੋਟੋ ਬਣਾਈ ਗਈ, ਆਇਲ ਪੇਂਟਿੰਗਸ ਨੇ ਇਹ ਵਾਲੀਆਂ। ਹਾਂਜੀ, ਇਹ ਓਰੀਜਨਲ ਚੀਜ਼ਾਂ ਨੇ। ਤੇ ਇਹ ਦਲੀਪ ਸਿੰਘ ਜੀ, ਇਹਨੂੰ ਵੀ ਚੇਂਜ ਨਹੀਂ ਕੀਤਾ ਗਿਆ।